ਲੱਗਦਾ ਕਿ ਚੋਰਾਂ ਦੀਆਂ ਕਰਤੂਤਾਂ ਨੰਗੀਆਂ ਕਰਕੇ ਬਹੁਤ ਖੁਸ਼ੀ ਹੋ ਰਹੀਆਂ ਕਿਉਂਕਿ ਦੁੱਖ ਵੀ ਲੱਗ ਰਿਹਾ ਬੰਦੇ ਮਾਰ ਕੇ ਦੱਬਦਾ ਤਾਂ ਪਹਿਲੀ ਵਾਰ ਦੇਖਦੇ ਬੰਦੇ ਮਾਰ ਕੇ ਤਾਂ ਆਮ ਸੁਣਿਆ ਆਪਾਂ ਨੇ ਦੱਬਦੇ ਪਰ ਪਰ ਸਾਡਾ ਸਮਾਨ ਬਾਈ ਧਰਤੀ ਦੇ ਵਿੱਚ ਦਫਨ ਕਰਨਾ ਇਸ ਝਾੜੂ ਪਾਰਟੀ ਦੀ ਬਦੌਲਤਾਂ ਦੇਖੋ ਝਾੜੂ ਪਾਰਟੀ ਦੀ ਬਦੌਲਤਾਂ ਦੇਖੋ ਉਹਨਾਂ ਦਾ ਨੰਗਾ ਜਿਹੜਾ ਕਾਰੀਆਂ ਕਰਤੂਤਾਂ ਬਈ ਅੱਜ ਜੱਗ ਬਿਨਾਰ ਹੋ ਰਹੀਆਂ ਨੇ ਲਾ ਕੇ ਰੱਖੋ ਫੋਟੋ ਲਾ ਕੇ ਰੱਖੋ ਏ ਸਾਡੇ ਦੱਬੇ ਹੋਏ ਸਮਾਨ ਦੀ ਪੁਕਾਰਾਂ ਨਾਲ ਕਰਦੇ ਰਹੇ ਨੇ ਆ ਦੇਖੋ ਜਿੱਥੇ ਸਮਾਨ ਦੱਬਿਆ ਬਈ ਆ ਦੁਕਾਨੇਵਾਰ ਪਿੰਕ ਪੰਚ ਜਪਤੁਰਾ ਜੀ ਦਾ ਸਰ ਕੀ ਕਹਿਣਾ ਚਾਹੋਗੇ ਇੱਥੇ ਵਾਲੇ ਮੈਂ ਕੁਝ ਨਹੀਂ ਕਹਿਣਾ ਬ్రో ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਆਪਣੀ ਕੀ ਹੋ ਰਹੀ ਹੈ ਕੀ ਦਿਖਾਸਤੇ ਹੋਏ ਇਹ ਸਾਡੇ ਇਨਵੈਸਟੀਗੇਸ਼ਨ ਦੇ ਵਿੱਚ ਹੀ ਹੋ ਰਹੀ ਹੈ ਗਦਬਾ ਦੇ ਉੱਤੇ ਹੋਇਆ ਸੀ ਸੈਪਰੇਟ ਨੰਬਰ ਕੋਡ ਹੋਇਆ ਤਾਂ ਮਜ਼ਾ ਯਾਰ ਸਮਾਈ ਇਲੈਕਟ੍ਰੋਨਿਕ ਵਾਰੇ ਦੱਸੋ ਸਰ ਖਤਮਾ ਚੱਤੀ ਹੋਇਆ ਸੀ 160 ਨੰਬਰ ਕਹਾਂ ਸਰ ਬਹੁਤ ਹੀ ਇਨਵੈਸਟੀਗੇਸ਼ਨ ਦੇ ਵਿੱਚ ਥਮ ਕਿ ਇਹਦੇ ਬੰਦੇ ਹੋਣ ਕਰਤਮੰਦ ਅਰਜ ਹੋਇਆ ਸੀ ਇਹ ਸਰ ਸਾਹਮਣੇ ਨਿਕਲੋਗਾ ਜਨ ਸਿੰਘ ਤੇ ਅੱਜ ਇਹ ਪਟਾਈ ਜਿਹੜੀ ਹੋ ਰਹੀ ਹੈ ਕਿ ਹੁਣ ਤੱਕ ਕੀ ਕੁਝ ਬਰਾਮਦ ਹੋਇਆ ਪੱਤੀਆਂ ਨੇ ਇਹ ਬਰਾਮਦ ਹੋਏ ਪੱਤੀਆਂ ਆਏ ਹੋ ਬਿੱਡਾਂ ਦੀਆਂ ਲੱਗਦੀਆਂ ਟਰਾਲੀ ਦੇ ਵਿੱਚ ਨਹੀਂ ਹੋਣਗੀਆਂ ਇਹ ਕਿਸਾਨਾਂ ਨੇ ਜਿਹੜੀ ਐਪਲੀਕੇਸ਼ਨ ਦਿੱਤੀ ਥੀ ਉਹ ਕੀ ਐਪਲੀਕੇਸ਼ਨ ਦਿੱਤੀ ਸੀ ਇਹ ਐਪਲੀਕੇਸ਼ਨ ਹੈ ਉਹਦੇ ਵਿੱਚ ਹੀ ਇਨਵੈਸਟੀਗੇਸ਼ਨ ਦੇ ਵਿੱਚ ਹੀ ਚੱਲ ਰਹੀ ਹੈ ਜੀ ਬੱਕਰੀ ਪੁਲਿਸ ਕੀ ਇਹ ਤੋਂ ਜਿਹੜੀ ਤਕਰੀਰ ਇਸ ਦੌਰਾਨ ਕੀ ਜਿਹੜਾ ਹੈਗਾ ਤੇ ਜਿਹੜਾ ਹੈਗਾ ਤੇ ਕੀ ਖਾਸਾ ਲੱਗਦਾ ਇੱਥੇ ਜਿਹੜਾ ਬਾਤ ਚੱਤੇ ਦੱਪਣ ਦਾ ਸਾਡੇ ਕੋਲ ਆਈ ਸੀ ਇਨਫਰਮੇਸ਼ਨ ਕੋਸ਼ ਇਨਵੈਸਟੀਗੇਸ਼ਨ ਕਰ ਰਹੀ ਤਾਂ ਸਾਹਮਣੇ ਜਿਸ ਇਲਾਕੇ ਇੰਡੀਆ ਨਰਸਿੰਗ ਦਾ ਇੰਡੀਆ ਨਰਸਿੰਗ ਦਾ ਰਾਇਲ ਨੇ ਉਹਨਾਂ ਦੀ ਵਾਈ ਦੇ ਵਿੱਚ ਚੱਲ ਰਿਹਾ ਜਿਹੜਾ ਸਾਹਮਣੇ ਹੈ ਇਹ ਰਿਹਾ ਹੈ ਜਿਹੜੀ ਇਹ ਜਿਹੜੀ ਜਗ੍ਹਾ ਇਹ ਕਿਹਦੇ ਅਧਿਕਾਰ ਕਿਤੇ ਨਗਰ ਨਿਗਮ ਦੀ ਜਗ੍ਹਾ ਇਹਦੀ ਨਗਰ ਕੌਂਸਲ ਦੀ ਜਗ੍ਹਾ ਜੀ ਉਹ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਆਉਂਗਾ ਇਹ ਪੁੱਛ ਕੇ ਇਸ ਕਰਕੇ ਸਾਰਾ ਮੁਸਕਰਾ ਜੀ ਜੇ ਹੁਣ ਸਮਾਨ ਮਿਲਦਾ ਹੈ ਤਾਂ ਹੋਰ ਤਰੀਕਿਆਂ ਨਾਲ ਆਪਣਾ ਟਾਈਮ ਖਰਾਬ ਨਹੀਂ ਕੀਤਾ ਦੋਨ ਇਨਵੈਸਟੀਗੇਸ਼ਨ ਦੇ ਵਿੱਚ ਜਿਹਦਾ ਜਿਹਦਾ ਵੀ ਦੋਸਤ ਪਾਇਆ ਜਾਊਗਾ ਕਿਸੇ ਨੂੰ ਕੱਟਿਆ ਨਹੀਂ ਜਾਊਗਾ ਹਮ ਤਾਂ ਕੁਝ ਕਿਸ ਕਰਾਂਗੇ ਸਮਾਨ ਟਾਲੀਆਂ ਨਾਲ ਬਰਾਮਦ ਹੋਇਆ ਕੀ ਲੱਗਦਾ ਫਿਰ ਕੀ ਕਿਵੇਂ ਆਇਆ ਇੱਥੇ ਸਮਾਨ ਕੁਝ ਨਹੀਂ ਬਈ ਇਹ ਗੱਲ ਦਾ ਪਤਾ ਮੈਂ ਉਹਨੇ ਬਹੁਤ ਤਰੀਰ ਆਇਆ ਜੀ ਇਸ ਖੋਟੀ ਦੇ ਵਿੱਚੋਂ ਮੇਰਾ ਸਾਹਮਣੇ ਦਫ਼ਤਰ ਹੈ ਜੀ ਤਾਂ ਹੁਣ ਬੰਦਾ ਇਹ ਨਹੀਂ ਇੱਥੇ ਮੈਂ ਆਪਣੇ ਦਫ਼ਤਰ ਦੀ ਡਿਊਟੀ ਦੇ ਕੇ ਜੀ ਆਪਣਾ ਮੇਰਾ ਉਹਨਾਂ 8-9 ਕਿਲੋਮੀਟਰ ਪਿੰਡਾਂ માં ਆਪਣੇ ਘਰੇ ਜਾਂਦਾ ਜੀ ਇਹਦੀ ਅਪਡਾਊਨ ਕਰ ਸਰਕਾਰੀ ਰਹਿਸ਼ ਹੈ ਫਿਰ ਇੱਥੇ ਕੀ ਕੌਣ ਬੈਠਦਾ ਸੀ ਪਹਿਲਾਂ ਇੱਥੇ ਜੀ ਸਾਡੀ ਮੁਸਿੰਮਰੀ ਖੜਦੀ ਹੈ ਜੀ ਇਹਨਾਂ ਉਰੇ ਪੰਚਾਇਤ ਚੋਂ ਬੈਠਦਾ ਹੁੰਦਾ ਸੀ ਉਹਨਾਂ ਦਫ਼ਤਰ ਸੀ ਉਹਨਾਂ ਦਾ ਉਰੇ ਆਹ ਫੜਾਇਆ ਵਾ ਸੀਗਾ ਜੀ ਆਪਣੀ ਪਤਨੀ ਦੇ ਪ੍ਰਧਾਨਗੀ ਤੇ ਉਹਦੇ ਵਿੱਚ ਕੀ ਪਿੱਛੇ ਕਿ ਫਿਰ ਪੰਕਜ ਪੱਪੂ ਦੀ ਫਿਰ ਜ਼ਿੰਮੇਵਾਰੀ ਬੰਦੀ ਹੈ ਜਿਹੜਾ ਸਮਾਨ ਬਰਾਮਦ ਹੋਇਆ ਤੁਹਾਨੂੰ ਦੇਖੋ ਜੀ ਮੈਂ ਇਹ ਗੱਲ ਨਹੀਂ ਕਹਿ ਸਕਦਾ ਇਹ ਗੱਲ ਇਨਵੈਸਟੀਗੇਸ਼ਨ ਆਫਸਰ ਹੀ ਦੱਸ ਸਕਦਾ ਦੀ ਸਰਕਾਰੀ ਰਿਹੈਸ ਥੋੜੀ ਆ ਫਿਰ ਕੋਈ ਕੋਈ ਤਾਂ ਜ਼ਿੰਮੇਵਾਰੀ ਤਾਂ ਪ੍ਰਸ਼ਾਸਨ ਨੂੰ ਤੈਅ ਕਰਨੀ ਪੈਗੀ ਨਾ ਵੀ ਕਿਵੇਂ ਸਮਾਨ ਆ ਗਿਆ ਨਾਲੂਰੇ ਕੋਈ ਕਤਲ ਹੋ ਗਿਆ ਫਿਰ ਕੀ ਕੌਣ ਪਤਾ ਲੱਗੇਗਾ ਪਤਾ ਕਰਦੇ ਆਂ ਜੀ ਸਾਡਾ ਚੌਂਕੀਦਾਰ ਹੁੰਦਾ ਸੀਗਾ ਇੱਥੇ ਉਹ ਤੋਂ ਪਤਾ ਕਰਾਂਗੇ ਜੀ ਇਹ ਇੱਥੇ ਕਿਵੇਂ ਆਇਆ ਸਮਾਨ ਰਾਤ ਦਾ ਚੌਕੀਦਾਰ ਦਿਨ ਚ ਇੱਥੇ ਸਾਡੇ ਮੁਲਾਜ਼ਮ ਆਮ ਫਿਰਦੇ ਤੁਰਦੇ ਰਹਿੰਦੇ ਨੇ ਜਿਹੜੀ ਜਿਹੜੀ ਅੱਜ ਦੀ ਕਾਰਵਾਈ ਜੀਸੀਬੀ ਮਸ਼ੀਨ ਕੋਲ ਪ੍ਰਸ਼ਾਸਨ ਵੱਲੋਂ ਲਿਖਤੀ ਤੌਰ ਤੇ ਆਇਆ ਤੁਹਾਨੂੰ ਸਾਰੀ ਚੈਕਿੰਗ ਕਰਨ ਦਾ ਇੰਜ ਹਾਂਜੀ ਉਹ ਨਾਲ ਆਏ ਨੇ ਦੀ ਇਨਵੈਸਟੀਗੇਸ਼ਨ ਅਫਸਰ ਉਹ ਕਰਵਾ ਰਹੇ ਨੇ ਮਸੀਦ ਸਾਹਿਬ ਜੀ ਪਲਾਸਟਿਕ ਹਾਂਜੀ ਸਰ ਅੱਜ ਜਿਹੜਾ ਧਰਨਾ ਲਗਾ ਆਇਆ ਕਿ ਅੱਜ ਜਿਹੜਾ ਦੂਜੇ ਦਿਨ ਦੇ ਯਾਰ ਇੱਧਰ ਬੰਦਾਲ ਦੇ ਵਿੱਚ ਆਲੇ ਸਾਰੇ ਇੱਕ ਧਰਨਾ جاری ਹੈ ਨਾਬਾ ਨਗਰ ਕਾਉਂਸਲ ਦੀ ਉਹਦੀ ਕੋਠੀ ਦੇ ਅੱਗੇ ਸਾਡਾ ਇਹ ਪਿਛਲੇ ਦਿਨੀ ਜੋ 19 ਮਾਰਚ ਨੂੰ ਛੱਪੂ ਦੇ ਖਨੌਰੀ ਬਾਟਰ ਤੋਂ ਮੋਰਚੇ ਚੁਕਾਏ ਗਏ ਨੇ ਜਬਰਦਸਤੀ ਸਰਕਾਰ ਵੱਲੋਂ ਉਹਨਾਂ ਦੇ ਵਿੱਚੋਂ ਜਿਹੜੀਆਂ ਟਰਾਲੀਆਂ ਜਾਂ ਟਰਾਲੀਆਂ ਦੇ ਵਿੱਚ ਹੋਰ ਦਿਨ ਸਾਡਾ ਰੋਜ਼ ਦੀ ਵਰਤੋਂ ਵਾਲਾ ਸਮਾਨ ਜਿਵੇਂ ਕਿ ਏਸੀ ਫਰਿੱਜ ਆ ਰਬ ਗਰਾ ਜਿੰਨਾ ਵੀ ਸਾਡਾ ਇੱਕ ਘਰ ਵਸੇ ਹੋਏ ਸੀਗੇ ਉਹ ਉਹ ਜਬਰਦਸਤੀ ਜਿਹੜਾ ਮੋਰਚਾ ਠਾਇਆ ਗਿਆ ਉਹ ਉੱਥੇ ਨਗਰ ਕੌਂਸਲ ਦੇ ਨਾਬੇ ਦੇ ਵੀ ਹੋਰ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਵੀ ਜਣੀ ਸਰਕਾਰ ਨੇ ਪ੍ਰੈਸ਼ਰ ਦੇ ਨਾਲ ਨਗਰ ਕਾਉਂਸਲ ਦੇ ਸਾਧਨ ਟਰੈਕਟਰ ਮੰਗਾ ਕੇ ਉੱਥੋਂ ਟਰਾਲੀਆਂ ਆਈਆਂ ਨੇ ਟਰਾਲੀਆਂ ਦੇ ਵਿੱਚ ਸਮਾਨ ਸਾਡਾ ਬਹੁਤ ਜਿੰਨਾ ਵੀ ਲੱਦਿਆ ਹੋਇਆ ਸੀ ਉਹ ਸਾਰਾ ਆਇਆ ਭਾਂਡੇ ਆ ਰਾ ਵਗੈਰਾ ਜਿੰਨਾ ਹੀ ਵੀ ਸਾਡੀਆਂ ਵਰਤੂ ਦੀਆਂ ਚੀਜ਼ਾਂ ਸੀਗੀਆਂ ਉਹ ਜਦੋਂ ਸਾਡੀ ਇਨਵੈਸਟੀਗੇਸ਼ਨ ਸਾਡੀ ਜਥੇਬੰਦੀ ਵੱਲੋਂ ਜਿੰਨੀਆਂ ਅਸੀਂ ਡਿਊਟੀਆਂ ਲਾਈਆਂ ਦੀਆਂ ਵੀ ਕਿੱਥੇ ਕਿੱਥੇ ਸਾਡਾ ਸਮਾਨ ਜਾ ਸਕਦਾ ਕਿਉਂਕਿ ਅਸੀਂ ਜਿਹੜੇ ਉੱਥੇ ਜਾੜ ਦੇ ਵਿੱਚ ਟਰਾਲੀਆਂ ਟਰੈਕਟਰ ਖੜਾਏ ਗਏ ਸੀਗੇ ਸ਼ੰਭੂ ਤੇਜਾ ਖਨੌਰੀ ਅਸੀਂ ਉੱਥੋਂ ਜਿੰਨੀ ਭਾਲ ਕੀਤੀ ਆਸੇ ਪਾਸੋਂ ਜਿੰਨਾ ਸਮਾਨ ਸਾਨੂੰ ਮਿਲ ਗਿਆ ਉਹ ਅਸੀਂ ਲੋਕਾਂ ਨੂੰ ਆਪਣੇ ਕਿਸਾਨਾਂ ਨੂੰ ਹਕਾਤਾ ਤੇ ਉਹ ਕੁਝ ਥਾਣਿਆਂ ਦੇ ਵਿੱਚ ਵੀ ਖੜਾ ਜਿਹੜਾ ਨਹੀਂ ਮਿਲਿਆ ਸੀ ਉਹ ਆਲੇ-ਦਾਲੇ ਜਦੋਂ ਗੌਰ ਕੀਤੀ ਹੈ ਤਾਂ ਲਗਭਗ ਉਹ ਨਾਪੇ ਦੇ ਵਿੱਚੋਂ ਵੱਡੀ ਮਾਤਰਾ ਦੇ ਵਿੱਚ ਸਾਡੀਆਂ ਟਰਾਲੀਆਂ ਤੇ ਸਾਡੇ ਉਹਨਾਂ ਦੇ ਵਿੱਚ ਸਮਾਨ ਜਿਹੜੀਆਂ ਟਰਾਲੀਆਂ ਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਸੀ ਉਹ ਟਰਾਲੀਆਂ ਦੀਆਂ ਜਿਹੜੀਆਂ ਬਾੜਾਂ ਸੀ ਬਕਸੀ ਸੀ ਕਿ ਉਹ ਵੱਢ ਕੇ ਵੇਚੇ ਗਏ ਨੇ ਤੇ ਉਹ ਟਰਾਲੀਆਂ ਦੇ ਟਾਇਰ ਲਿਫਟ ਪੰਪ ਡੰਹਾਂ ਡਾਲੇ ਐਰਾ ਵਗੈਰਾ ਸਾਨੂੰ ਉਹ ਪੰਕਜ ਪੱਪੂ ਦੀ ਵਰਕਸ਼ਾਪ ਦੇ ਵਿੱਚੋਂ ਮਿਲੇ ਤੇ ਅਸੀਂ ਉਹਦੇ ਸਬੰਧ ਦੇ ਵਿੱਚ ਜਦੋਂ ਸਾਰਾ ਸਮਾਨ ਸਾਨੂੰ ਉਹ ਮਿਲਿਆ ਤਾਂ ਉਸ ਤੋਂ ਬਾਅਦ ਉਹ ਤੇ ਐਫ ਆਰ ਆਈ ਦਰਜ ਹੋਈ ਹੈ ਤੇ ਉਦੋਂ ਬਾਅਦ ਵੀ ਮੋਰਚਾ ਲੱਗਿਆ ਕਿ ਉਹ ਤੇ ਕਾਰਵਾਈ ਨਹੀਂ ਕਰਦੇ ਚਲੋ ਜਵਾਨ ਤਾਂ ਕਿਸੇ ਤਰ੍ਹਾਂ ਅਦਾਲਤ ਦੇ ਫੈਸਲੇ ਹੁੰਦੇ ਆ ਉਹ ਜਵਾਨ ਤਾਂ ਜਮਾਨਤਾ ਲੈ ਕੇ ਤੇ ਚਲੇ ਗਏ ਉਸ ਤੋਂ ਬਾਅਦ ਅਸੀਂ ਫੇਰ ਵੀ ਜਣੀ ਉਥੋਂ ਤੱਕ ਵੀ ਨਹੀਂ ਖੜੇ ਹੋਏਗੇ ਕਿਉਂਕਿ ਸਾਡਾ ਸਮਾਨ ਹੋਰ ਬਹੁਤ ਗਾਇਬ ਹੈ ਜਿਹੜਾ ਅਜ ਤੱਕ ਸਾਨੂੰ ਨਹੀਂ ਪ੍ਰਾਪਤ ਹੋਇਆ ਉਹਨਾਂ ਟਰਾਲੀਆਂ ਦਾ ਵੀ ਤੇ ਹੋਰ ਲਗਭਗ ਸਾਡੀ ਜਿੰਨੀ ਇੱਕ ਇਨਕੁਆਰੀ ਚੱਲੀ ਹੈ ਤਾਂ ਉਹਦੇ ਵਿੱਚੋਂ ਸਾਨੂੰ ਇੱਕ ਹੋਰ ਸ਼ੱਕ ਪੈਦਾ ਹੋਈ ਕਿ ਜਿਹੜਾ ਨਾਬੇ ਦੇ ਵਿੱਚੋਂ ਹੋਰ ਸਮਾਨ ਹੈ ਟਰਾਲੀਆਂ ਦਾ ਉਹ ਜਾਨੀ ਇੱਥੇ ਨਗਰ ਕੌਂਸਲ ਦੇ ਵਿੱਚ ਇਹਨਾਂ ਨੇ ਦੱਬਿਆ ਹੋਇਆ ਕਿਤੇ ਟੋਆ ਪੱਟ ਕੇ ਸਾਡੀ ਇਹ ਸ਼ੱਕ ਹੈ ਸਾਡੇ ਕੋਲੇ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਵੀ ਇੱਥੇ ਹੈਗਾ ਅਸੀਂ ਉਹਦੇ ਸਬੰਧ ਦੇ ਵਿੱਚ ਐਸਐਸਪੀ ਸਾਹਿਬ ਨੂੰ ਮਿਲੇ ਉਹਨਾਂ ਨੇ ਡਿਊਟੀਆਂ ਲਾਈਆਂ ਚਲੋ 2 ਦਿਨ ਸਾਡੇ ਡਿਲੇ ਤਾਂ ਹੋਏ ਕਿਉਂਕਿ ਕੋਮਿੰਸਾ ਮੋਰਚੇ ਦਾ ਫੈਸਲਾ ਸੀਗਾ ਦਿੱਲੀ ਵੱਲ ਮਾਰਚ ਕਰਨ ਦਾ ਦਿੱਲੀ ਨੂੰ ਜਾਣ ਦਾ ਤੇ ਦੋ ਦਿਨ ਪ੍ਰਸ਼ਾਸਨ ਉੱਥੇ ਵਿਜੀਰਿਆ 16 ਤੱਕ ਉਸ ਤੋਂ ਬਾਅਦ ਜਦ ਦੁਬਾਰਾ ਐਸਐਸਪੀ ਸਾਹਿਬ ਨਾਲ ਗੱਲ ਹੋਈ ਆ ਫਿਰ ਉਹਨਾਂ ਨੇ ਸੀਆਈਏ ਦੀ ਡਿਊਟੀ ਲਾਈ ਆ ਕੱਲ ਉਹ ਆਇਆ ਕੱਲ ਜਣੀ ਉਹ ਵੀ ਇੱਕ ਫਾਰਮੈਲਿਟੀ ਤੇ ਲੋਕਾਂ ਦਾ ਮਤਲਬ ਇੱਕ ਭੁੱਖੇ ਢਡਾਲਾ ਪੇਟਾ ਪਰਨ ਦੀ ਗੱਲ ਕਰੂੰਗਾ ਮੈਂ ਕਿ ਇੱਕ ਮਿੱਠੇ ਪੋਚੇ ਜੇ ਮਾਰ ਕੇ ਮੁੜਿਆ ਉਹਨਾਂ ਨੇ ਇਸ ਗੱਲ ਨੂੰ ਹੱਥ ਨਹੀਂ ਪਾਇਆ ਤੇ ਦੁਬਾਰਾ ਫੇਰ ਜਿੰਨੀ ਗੱਲਬਾਤ ਹੋਈ ਆ ਕਹਿੰਦੇ ਸਾਨੂੰ ਐਸਟੀਐਮ ਤੋਂ ਪਰਮਿਸ਼ਨ ਚਾਹੀਦੀ ਆ ਰਬ ਵਗੈਰਾ ਉਹਨਾਂ ਨੇ ਕਰਕੇ ਫਾਰਮੈਲਿਟੀ ਤੁਰੇ ਆ ਸਾਨੂੰ ਇਹ ਸ਼ੱਕ ਹੈ ਕਿ ਉਹ ਸਮਾਨ ਇੱਥੇ ਹੈਗਾ ਜਦੋਂ ਤੱਕ ਸਾਡੀ ਉਹ ਤਸੱਲੀ ਨਹੀਂ ਹੁੰਦੀ ਉਸ ਜਗ੍ਹਾ ਤੋਂ ਪੱਟ ਪਟਾਈ ਨਹੀਂ ਹੁੰਦੀ ਜਾਂ ਉਹ ਸਮਾਨ ਬਰਾਮਦ ਨਹੀਂ ਹੁੰਦਾ ਸਾਡੀ ਤਸੱਲੀ ਹੋ ਜੇ ਉੱਥੋਂ ਨਿਕੜੇ ਨਾ ਨਿਕੜੇ ਸਾਨੂੰ ਇਸ ਗੱਲ ਤੇ ਸੰਤੁਸ਼ਟੀ ਹੈ ਜੇ ਮਾਤਰ ਉੱਥੋਂ ਸਮਾਨ ਨਿਕੜਦਾ ਫਿਰ ਇੱਕ ਸਰਕਾਰ ਦਾ ਇੱਥੋਂ ਦੇ ਐਮ.ਐਲ.ਏ ਦੇਮਾਨ ਦਾ ਇੱਕ ਵੱਡਾ ਹੱਥ ਹੈ ਪੰਕਜ ਪੱਪੂ ਤੇ ਇੱਥੋਂ ਦਾ ਈ.ਓ ਹੋਗਾ ਜਿੰਨੇ ਵੀ ਇੱਥੇ ਹੋਰ ਐਮ.ਸੀ ਉਹਦੇ ਨਾਲ ਜੁੜੇ ਹੋਏ ਆ ਜਣੀ ਉਹ ਇੱਕ ਚੋਰੀ ਦੇ ਵਿੱਚ ਉਹਦੇ ਨਾਲ ਜੁੜਿਆ ਚੋਰੀ ਦਾ ਸਮਾਨ ਗਵਨ ਕਰਦੇ ਆ ਉਸ ਗੱਲ ਤੋਂ ਡਰਦਾ ਕਿ ਲੋਕਾਂ ਦਾ ਸਮਾਨ ਜੇ ਤੁਸੀਂ ਉੱਥੋਂ ਲੈ ਆਏ ਹੋ ਸ਼ੰਭੂ ਤੋਂ ਸਮਾਨ ਤੁਸੀਂ ਇੱਥੇ ਖੜਾਓ ਖੜਾਓ ਟਰਾਲੀਆਂ ਤੇ ਲੋਕਾਂ ਨੂੰ ਦੱਸੋ ਵੀ ਭਾਈ ਅਸੀਂ ਉਰੇ ਲੈ ਕੇ ਆਏ ਗੁਰੂ ਪਛਾਣ ਕੇ ਲੈ ਜਾਣਾ ਪਦਾ ਦੇ ਦਾਂ ਦੇ ਲੋਕਾਂ ਨੂੰ ਸਾਨੂੰ ਇਸ ਗੱਲ ਦਾ ਕੋਈ ਗਿਲਾ ਤੇ ਕੋਈ ਗੁੱਸਾ ਨਹੀਂ ਸੀਗਾ ਮਤਲਬ ਸਰਕਾਰ ਇਹੋ ਜਿਹੇ ਗੁੰਡੇ ਪਾਲੇ ਹੋਏ ਆ ਇਹੋ ਜੇ ਐਮ ਸੀ ਉਰੇ ਇਹੋ ਜੇ ਨਗਰ ਕੌਂਸਲ ਦੇ ਪ੍ਰਧਾਨ ਬਣਾਏ ਹੋਏ ਆ ਜਿਹੜੇ ਲੋਕਾਂ ਦਾ ਸਮਾਨ ਚੋਰੀ ਕਰਕੇ ਵੱਟ ਕੇ ਵੇਚਦੇ ਆ ਟਰਾਲੀਆਂ ਤੇ ਉਹਨਾਂ ਦਾ ਬਚਿਆ ਸਮਾਨ ਸਰਕਾਰੀ ਅਦਾਰਿਆਂ ਦੇ ਵਿੱਚ ਦੱਬਿਆ ਜਾਂਦਾ ਤੇ ਬਰਕਿਸ਼ਾਪਾਂ ਦੇ ਵਿੱਚੋਂ ਮਿਲਦਾ ਜਾਨੀ ਸਾਡਾ ਇਸ ਕਰਕੇ ਮੋਰਚਾ ਲੱਗਿਆ ਹੋਇਆ ਤੇ ਅੱਜ ਇਸ ਗੱਲ ਤੇ ਕੋਈ ਸਾਡੀ ਤਸੱਲੀ ਨਹੀਂ ਹੁੰਦੀ ਕੋਈ ਸਾਡੀ ਸੰਤੁਸ਼ਟੀ ਨਹੀਂ ਹੁੰਦੀ ਜਬ ਪ੍ਰਸ਼ਾਸਨ ਨਹੀਂ ਕਰਾਉਂਦਾ ਫਿਰ ਇਸ ਤੋਂ ਬਾਅਦ ਸਾਡਾ ਕੋਈ ਇਥੋਂ ਸਖਤ ਲਾਣ ਹੋਊਗਾ ਉਹ ਵੀ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ ਤੇ ਉਸ ਤੋਂ ਬਾਅਦ ਅਸੀਂ ਇਸ ਐਕਸ਼ਨ ਨੂੰ ਵੱਡੇ ਪੱਧਰ ਤੇ ਤਿੱਖਾ ਕਰਕੇ ਇਹ ਮਸਲਾ ਹੱਲ ਕਰਵਾਵਾਂਗੇ ਪੰਕਜ ਪੱਪੂ ਬੋਲੋ ਤਾਂ ਕਿਹਾ ਜਾ ਰਿਹਾ ਮੈਂ ਤਾਂ ਬੇਕਸੂਰਾਂ ਹੀ ਟਰਾਲੀ ਚੋਰੀਆਂ ਵੀ ਨਹੀਂ ਕੀਤੀਆਂ ਹੈਗੀਆਂ ਜੀ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਪੰਕਜ ਪੱਪੂ ਬੋਲੋ ਤਾਂ ਬਹੁਤ ਕੁਝ ਕਿਹਾ ਜਾ ਰਿਹਾ ਹੈ ਸਰਕਾਰ ਦੀ ਸ਼ਹਿਤ ਉਹ ਕਹਿ ਰਿਹਾ ਜੇ ਤਾਂ ਉਹਦੀ ਵਰਕਸ਼ਾਪ ਦੇ ਵਿੱਚੋਂ ਤੁਸੀਂ ਸਾਰੇ ਵੀਰਾਂ ਨੇ ਮੀਡੀਆ ਵਾਲਿਆਂ ਨੇ ਦੇਖਿਆ ਨਹੀਂ ਸਮਾਨ ਮਿਲਿਆ ਫਿਰ ਤਾਂ ਉਹ ਸੱਚਾ ਹੈ ਫਿਰ ਤਾਂ ਅਸੀਂ ਝੂਠੇ ਹੋ ਸਕਦੇ ਹਾਂ ਪਰ ਜਦੋਂ ਉੱਥੋਂ ਸਮਾਨ ਬਰਾਮਦ ਹੋਇਆ ਫਿਰ ਅਸੀਂ ਕਿਵੇਂ ਕਹੀਏ ਕਿ ਪੰਕੇਜ ਪੱਪੂ ਦੇ ਜਿਹੜੇ ਦੋਸ਼ ਲੱਗੇ ਉਹ નિર્ਦੋਸ਼ ਹੈ ਉਹ ਹਰੇਕ ਚੋਰ ਆਪਣੀ ਸਫਾਈ ਦਿੰਦਾ ਹੁੰਦਾ ਹੈ ਉਹ ਸਾਬਤ ਹੋ ਗਿਆ ਕੁੱਲ ਦੁਨੀਆ ਦੇ ਵਿੱਚ ਪੂਰੇ ਵੱਖ-ਵੱਖ ਸਟੇਟਾਂ ਦੇ ਵਿੱਚ ਇਹ ਗੱਲ ਗਈ ਹੈ ਕਿ ਪੰਕੇਜ ਪੱਪੂ ਇੱਕ ਬਹੁਤ ਵੱਡਾ ਚੋਰ ਨਾਮੀ ਚੋਰ ਹੈ ਪੂਰਾ ਸ਼ਹਿਰ ਉਸ ਤੋਂ ਦੁਖੀ ਹੈ ਇੱਥੇ ਪੂਰੀ ਗੁੰਡਾਗਰਦੀ ਕਰਦਾ ਉਹ ਸਰਕਾਰ ਦੀ ਸਹੈਤ ਕਰਦਾ ਦੇਵਾਨ ਵਰਗਿਆਂ ਦੇ ਉਹਦੇ ਹੱਥ ਹੈ ਉਹਦੇ ਸਿਰ ਦੇ ਉੱਤੇ ਸਰਕਾਰ ਨੇ ਇਹ ਪਾਲੇ ਹੋਏ ਆ ਲੋਕ ਕਿਉਂਕਿ ਸਰਕਾਰ ਜਿਹੜੇ ਬਾਰਡਰਾਂ ਤੇ ਬੈਠੇ ਲੋਕ ਲੜਦੇ ਸੀ ਕੁੱਲ ਲਕਾਈ ਦੀ ਲੜਾਈ ਲੜ ਰਹੇ ਸੀਗੇ ਦਿੱਲੀ ਤੋਂ ਰਹਿੰਦਿਆਂ ਮੰਗਾਂ ਮਰਵਾਉਣ ਵਾਸਤੇ ਜਾ ਰਹੇ ਤੇ ਉਹ ਚੋਰ ਲੱਗਦਾ ਸਰਕਾਰਾਂ ਉਹ ਗੁੰਡੇ ਲੱਗਦਾ ਉਹ ਕਿਸਾਨਾਂ ਦੇ ਭੇਸ ਸੂਰਾਂ ਦੀ ਡੀਐਸਪੀ ਵੀ ਬੋਲਦੀ ਸੀ ਵੀ ਕਿਸਾਨਾਂ ਦੇ ਭੇਸ ਦੇ ਵਿੱਚ ਗੁੰਡੇ ਆਏ ਫਿਰ ਉਹਦਾ ਰਿਜ਼ਲਟ ਕੀ ਮਿਲ ਗਿਆ ਬਾਈ ਉਹ ਗੁੰਡੇ ਰਹੇ ਲੋਕਾਂ ਜਾ ਗੁੰਡਾ ਪ੍ਰਸ਼ਾਸਨ ਹੋ ਗਿਆ ਜਾਂ ਪੰਕੜ ਪੱਪੂ ਵਰਗੇ ਹੋ ਗਏ ਇਹ ਬੇਬਨੇਤੀ ਉਹਦੀਆਂ ਗੱਲਾਂ ਨੇ ਇਹਨਾਂ ਦੀ ਕੋਈ ਤਕ ਨਹੀਂ ਕੋਈ ਆਧਾਰ ਹਾਂਜੀ ਸਰ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਸਮਾਨ ਮਿਲਿਆ ਈ ਤੁਹਾਨੂੰ ਅੱਜ ਜਿਹੜਾ ਦੂਜੇ ਦਿਨ ਦੇ ਵਿੱਚ ਨਗਰ ਕੌਂਸਲ ਮੁੜੇ ਧਰਨਾ ਲੱਗਾ ਇਹ ਯੋਦੀ ਕੋਠੀ ਵਿੱਚੋਂ ਜਿਹੜਾ ਸਮਾਨ ਬਰਾਮਦ ਹੋ ਰਿਹਾ ਜਿਹੜਾ ਸ਼ੰਭੂ ਤੋਂ ਟਰਾਲੀਆਂ ਚੋਰੀ ਹੋਈਆਂ ਜਿਵੇਂ ਪੰਕੜ ਪੱਪੂ ਦੀ ਵਰਕਸ਼ਾਪ ਦੇ ਵਿੱਚੋਂ ਪਹਿਲਾ ਸਮਾਨ ਬਰਾਮਦ ਹੋਇਆ ਟਾਇਰ ਪੰਪ ਲਿਫਟ ਵਾਲੇ ਤੇ ਹੁੱਕਾਂ ਤੇ ਦਾਲੇ ਬਰਾਮਦ ਹੋਇਆ ਤੇ ਜਿਹੜਾ ਸਮਾਨ ਬਚਿਆ ਹੋਇਆ ਸੀ ਸਾਡੀ ਹਲੇ ਤਲਾਸ਼ ਸੀਗੀ ਤੇ ਸਾਡਾ ਟਰਾਲੀਆਂ ਦਾ ਸਮਾਨ ਪੂਰਾ ਨਹੀਂ ਹੋਇਆ ਤਾਂ ਉਹ ਪੰਕੇ ਤੇ ਪੱਪੂ ਨੇ ਤੇ ਉਹਦੇ ਘਰ ਵਾਲੀ ਮੌਕੇ ਦੀ ਪ੍ਰਧਾਨ ਸੀ ਜਿਹੜਾ ਕਿਸੇ ਪਾਸੇ ਨਹੀਂ ਕੱਢਣ ਦੇ ਯੋਗ ਰਹਾਏ ਤਾਂ 2-4 ਦਿਨਾਂ ਬਾਅਦ ਪਹਿਲੇ ਹੀ ਕਾਰਵਾਈ ਹੋਏ ਤੋਂ ਬਾਅਦ ਨਗਰ ਕੌਂਸਲ ਲਈ ਐਈਓ ਦੀ ਕੂਰਤੀ ਦੇ ਵਿੱਚ ਲੈ ਕੇ ਉਹ ਦੱਪਿਆ ਗਿਆ ਜਿਹੜੀ ਇਨਵੈਸਟੀਗੇਸ਼ਨ ਸਾਡੀ ਜਥੇਬੰਦੀ ਦੇ ਅਗੂ ਵੀ ਕਰ ਰਹੀ ਸੀ ਜਿਹਦਾ ਪਰਚਾ ਦਰਜ ਤੇ ਉਹਦੀ ਜਿਹੜੀ ਕਾਰਵਾਈ ਆ ਉਹ ਸੀਆਈਏ ਪਟਿਆਲੇ ਦੇ ਵਿੱਚ ਵੀ ਚੱਲ ਰਹੀ ਆ ਮਤਲਬ ਅੱਜ ਜਦੋਂ ਲੋਕਾਂ ਨੇ ਦਵਾਹੇ ਢਾ ਕੇ ਪ੍ਰਸ਼ਾਸਨ ਨੂੰ ਇਸ ਗੱਲ ਤੇ ਆਉਣਾ ਪਿਆ ਕਿ ਅਸੀਂ ਪਟਾਕੇ ਜਿਹੜੀ ਸਾਡੀ ਸ਼ੱਕ ਸੀ ਜੋ ਸਮਾਨ ਉਰੇ ਦੱਬਿਆ ਹੋਇਆ ਤਾਂ ਉਹ ਦਵਾ ਦੇਦ ਲਿਆ ਕੇ ਉਰੇ ਜੀਸੀਬੀ ਚੱਲੀ ਐ ਤਾਂ ਉਹਦੇ ਵਿੱਚੋਂ ਟਰਾਲੀਆਂ ਦਾ ਬਿੱਡਾਂ ਦਾ ਸਮਾਨ ਜਿਹੜੇ ਝਾਲ ਲੱਗੇ ਹੋਏ ਸੀ ਘਰ ਬਣਾਏ ਉਹਦੀ ਟਰਾਲੀਆਂ ਦਾ ਉਹ ਬਰਾਬਦ ਹੋਇਆ ਤੇ ਹਲੇ ਚੱਲ ਰਹੀ ਐ ਜੀਸੀਬੀ ਹੋਰ ਸਮਾਨ ਬਰਾਬਦ ਹੋਣ ਦੀ ਸਾਨੂੰ ਬਹੁਤ ਵੱਡੀ ਆਸ ਹੈ ਕਿਉਂਕਿ ਬਹੁਤ ਵੱਡੇ ਪੱਧਰ ਤੇ ਜਿਹੜਾ ਸਮਾਨ ਸੀ ਟਰਾਲੀਆਂ ਚੋਂ ਸਾਰਾ ਇੱਥੇ ਨੱਪਿਆ ਗਿਆ ਇੱਕ ਸਰਕਾਰੀ ਰੈਚ ਦੇ ਵਿੱਚ ਜਿਹੜਾ ਸਮਾਨ ਦੱਬਿਆ ਗਿਆ ਇਹ ਸਰਕਾਰੀ ਰੈਚ ਦੇ ਵਿੱਚ ਚੋਰੀ ਕਰਕੇ ਸਮਾਨ ਦੱਬਣਾ ਇਹਦੀ ਜ਼ਿੰਮੇਵਾਰੀ ਸਿੱਧ ਸਿੱਧੀ ਪੰਜਾਬ ਸਰਕਾਰ ਦੀ ਤੇ ਇੱਥੇ ਮੌਜੂਦਾ ਐਮਐਲਏ ਦੇ ਦੇਮਾਨ ਦੀ ਬਣਦੀ ਹੈ ਕਿ ਉਹ ਚੋਰ ਕਿਨੂੰ ਸਾਬਤ ਕਰਦੇ ਆ ਜਾਂ ਸਰਕਾਰ ਦਾ ਐਮਐਲਏ ਚੋਰ ਸਾਬਤ ਕੀ ਲੱਗਦਾ ਹੈ ਕਿ ਇਹ ਜਿਹੜੀ ਕੋਠੀ ਹੈ ਇਹ ਈਓ ਸਾਹਿਬ ਦੀ ਕੋਠੀ ਹੈ ਨਾਪੇ ਦੇ ਤਾਂ ਉਹਨਾਂ ਦੇ ਸਾਹਮਣੇ ਦੇਖੋ ਇਹ ਕੋਠੀ ਅਲਾਟ ਹੋਈ ਹੈ ਇੱਥੋਂ ਦੇ ਗੁਰਚਰਨ ਸਿੰਘ ਈਓ ਸਾਹਿਬ ਨੂੰ ਉਹ ਚਾਹੇ ਬੇਸ਼ੱਕ ਨਹੀਂ ਰਹਿੰਦੇ ਹੋਰ ਪਾਸੇ ਰਹਿੰਦੇ ਆ ਨੇੜੇ ਫੈਸ਼ਟ ਸ਼ੌਪ ਦੇ ਕਾਰਨ ਪਰ ਜ਼ਿੰਮੇਵਾਰ ਤਾਂ ਉਹ ਬਣਦੇ ਆ ਕਿਉਂਕਿ ਕੋਠੀ ਉਹਨਾਂ ਕੋਲ ਹੈ ਜਾਂ ਉਹਨਾਂ ਨੇ ਕਿਸੇ ਨੂੰ ਅੱਗੇ ਦੇ ਰੱਖੀ ਹੈ ਕੋਈ ਹੋਰ ਬੈਠਾ ਹੈ ਫਿਰ ਉਹ ਹੋਰ ਨੂੰ ਜ਼ਿੰਮੇਵਾਰ ਬਣਾ ਸਕਦਾ ਨਹੀਂ ਇੱਥੋਂ ਦੇ ਮੌਜੂਦਾ ਅਧਿਕਾਰੀ ਤੇ ਮੌਜੂਦਾ ਪ੍ਰਧਾਨ ਤੇ ਇੱਥੋਂ ਦਾ ਮੌਜੂਦਾ ਸਰਕਾਰ ਦਾ ਐਮਐਲਏ ਤੇ ਪੰਜਾਬ ਸਰਕਾਰ ਦੀ ਸਿੱਧਮ ਸਿੱਧੀ ਜ਼ਿੰਮੇਵਾਰ ਨਹੀਂ ਉਹ ਕਹਿ ਰਹੇ ਨੇ ਜੀ ਉਹ ਸਾਬ ਕਹਿ ਰਹੇ ਨੇ ਮੈਂ ਤਾਂ ਆਪਣਾ ਦਫ਼ਤਰ ਦੇ ਵਿੱਚ ਆਣਾ ਮੇਰੇ ਨਾਲ ਹੀ ਪਿੰਡ 8 ਕਿਲੋਮੀਟਰ ਤੇ ਮੈਂ ਤਾਂ ਘਰੇ ਚਲਾ ਜਾਣਾ ਵੀ ਕੋਠੀ ਮੇਰੇ ਅੰਡਰ ਨਹੀਂ ਹੈ ਇਹ ਦੇਖੋ ਯੋਸਾਬ ਤਾਂ ਇਹ ਕਹਿ ਕੇ ਪੱਲਾ ਛੜਾ ਰਹੇ ਮਤਲਬ ਜੇ ਸਾਡਾ ਮੋਰਚਾ ਸ਼ੰਭੂ ਦੇ ਖਨੌਰੀ ਚੱਲਦਾ ਸੀ ਜਿੱਦੀ ਸਾਡੀ ਆਗੂ ਟੀਮ ਉਹਦੀ ਇਕਵਾ ਹੀ ਕਰਦੀ ਸੀ ਇਹ ਉਹਦੇ ਵਿੱਚ ਕੋਈ ਘਟਨਾ ਵਾਪਰਦੀ ਦੀ ਤਾਂ ਸਾਡੀ ਉਹਦੀ ਆਗੂ ਟੀਮ ਹੀ ਜ਼ਿੰਮੇਵਾਰ ਹੈ ਕਿਉਂਕਿ ਸਾਡੀ ਸਰਪ੍ਰਸਤੀ ਦੇ ਹੇਠੋਂ ਮੋਰਚੇ ਚੱਲਿਆ ਸਾਡੇ ਆਗੂਆਂ ਦੇ ਤਾਂ ਉਹਦੀ ਜ਼ਿੰਮੇਵਾਰੀ ਸਾਡੀ ਜ਼ਿੰਮੇਵਾਰ ਆਗੂਆਂ ਦੀ ਸੀ ਇੱਥੋਂ ਦਾ ਜ਼ਿੰਮੇਵਾਰ ਗੁਰਚਨ ਸਿੰਘ ਯੋ ਹੈ ਉਹਦੀ ਰਹਿਸ਼ਤੇ ਵਿੱਚ ਇਹ ਕੰਮ ਹੋਵੇ ਕਿ ਉਹ ਕਹੇ ਮੈਂ ਦਫ਼ਤਰ ਆ ਕੇ ਚਲਾ ਜਾਂਦਾ ਤਾਂ ਫਿਰ ਇਹ ਕਿੱਧਰ ਦੀ ਜ਼ਿੰਮੇਵਾਰੀ ਹੈ ਤੇ ਫਿਰ ਇਹ ਡਿਊਟੀਆਂ ਤੇ ਨੌਕਰੀਆਂ ਕਰਨ ਦੀ ਲੋੜ ਹੀ ਨਹੀਂ ਜੇ ਸਰਕਾਰੀ ਅਦਾਰਿਆਂ 'ਚ ਉਹਨਾਂ ਨੂੰ ਜਾਣਕਾਰੀ ਹੀ ਨਹੀਂ ਕਿ ਹੋ ਕੀ ਰਿਹਾ ਫਿਰ ਉਹ ਲੋਕਾਂ ਦਾ ਖਿਆਲ ਕਿ ਹੋਰ ਕੀ ਮਿਲਣ ਦੀ ਉਰੇ ਲੱਗ ਰਿਹਾ ਜੀ ਕੀ ਮਿਲ ਸਕਦਾ ਸਾਡਾ ਟਰਾਲੀਆਂ ਦੇ ਵਿੱਚ ਗੈਂ ਸਿਲੰਡਰ ਫ੍ਰਿਜ ਏਸੀ ਆਟਾ ਕੱਪੜੇ ਲੀੜੇ ਚਾਹ ਪਾਣੀ ਭਾਂਡਾ ਟਿੰਡਾ ਬਹੁਤ ਸਾਮਾਨ ਸੀ ਜਿਹੜਾ ਸਾਨੂੰ ਆਸ ਹੈ ਕਿ ਉਰੇ ਬਹੁਤ ਵੱਡੇ ਪੱਧਰ ਤੇ ਹੋਰ ਸਾਮਾਨ ਮਿਲ ਸਕਦਾ ਇੱਥੋਂ ਜੀ ਮੈਨੂੰ ਹੋਰ ਪਾਸੇ ਭਟਾਵਾਂਗੇ ਜਦੋਂ ਤੱਕ ਸਾਡੀ ਸੰਤੁਸ਼ਟੀ ਨਹੀਂ ਹੁੰਦੀ ਸਾਡੇ ਲੋਕਾਂ ਦੀ ਸੰਤੁਸ਼ਟੀ ਨਹੀਂ ਹੁੰਦੀ ਉਹਨਾਂ ਨੇ ਕਿਹਾ ਖਦਾਈ ਜਾਰੀ ਰੱਖੋ ਉਹਨਾਂ ਨੇ ਕਿਹਾ ਵੀ ਜਿਹੜਾ ਪਿਛੇ ਦੇਖੋ ਸਜਾਤਾ ਜਾਵਲਾ ਦਾ ਪਤੀ ਉਰੇ ਆ ਕੇ ਬੈਠੇ ਇੱਕ ਮੁੰਡਾ ਕਰਦੀ ਕਰੇ ਕਿ ਚੋਰੀਆਂ ਕਰੇ ਇਹ ਕਿੱਧਰ ਲਈ ਨੇ ਆਪਾਲਕਾ ਇੱਥੋਂ ਦੇ ਯੂ ਸਾਬ ਨੂੰ ਦੇਖਿਆ ਨਹੀਂ ਕਿ ਇੱਕ ਚੋਰ ਬੰਦੇ ਉਰੇ ਦਫ਼ਤਰ ਦੇ ਰੱਖਿਆ ਉਹਦਾ ਆ ਕੇ ਤਾਂ ਜ਼ੋਰ ਨੇ ਦਬਦੇ ਆਪ ਨੂੰ ਸਾਫ਼ ਕਹਿਣਾ ਹੁੰਦਾ ਉਹ ਹਜੇ ਬਿਆਨ ਉਹਨੇ ਦੇਣੇ ਨੇ ਕਿ ਸਾਫ ਹੈ ਪਹਿਲਾ ਵਾਲਾ ਜਿਹੜਾ ਪਰਚਾ ਦਰਜ ਹੋਇਆ ਸਮਾਨ ਬਰਾਮਦ ਹੋਇਆ ਉਹ ਸਪਸ਼ਟ ਕਰਦਾ ਕਿ ਪੰਕਜ ਪੱਪੂ ਕਿਸੇ ਗੱਲ 'ਚ ਨਿਰਦੋਸ਼ ਨਹੀਂ ਉਹ ਵੱਡੇ ਤੋਂ ਵੱਡਾ ਚੋਰ ਤੇ ਇੱਕ ਗੁੰਡਾ ਅੰਸਰ ਉਹ ਕਹਿੰਦਾ ਮੈਰੀ ਜ਼ਮਾਨਤ ਹੋ ਗਈ ਜ਼ਮਾਨਤਾਂ ਤਾਂ ਨਿਆਂਪਾਲਿਕਾ ਦੇ ਹੱਥ 'ਚ ਜਣੀ ਕੋਟ ਦੇ ਹੱਥ 'ਚ ਹੁੰਦੀਆਂ ਨੇ ਦਿੱਤੀਆਂ ਹੋਈਆਂ ਤੇ ਹੁਣ ਆਲੀਆਂ ਅਗਲੀਆਂ ਕਾਰਵਾਈਆਂ ਹੋਣੀਆਂ ਨੇ ਜਿਹੜੀਆਂ ਮੋਰਚੇ ਨੇ ਫਿਰਸਾ ਅੱਗੇ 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 ਤਾਂ ਸਾਡਾ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜੇ ਉਹ ਸਮਾਨ ਹੋਰ ਪ੍ਰਾਪਤ ਹੋਦਾ ਜਾਂ ਜਿੰਨਾ ਹੋਇਆ ਇਹਦੇ 'ਚ ਜੇ ਸਰਕਾਰ ਦੇ ਪ੍ਰਸ਼ਾਸਨ ਕੁਝ ਨਹੀਂ ਕਰੂਗਾ ਤਾਂ ਫਿਰ ਇਹਦੇ ਮੋਰਚਾ ਵੱਡਾ ਇਤੇ ਸਖਤ ਕਾਰਵਾਈ ਕਰਾਉਣ ਦਾ ਸੰਘਰਸ਼ ਮਿਲੂਆ। ਜਰਵਿੰਦਰ ਜੀ ਤੁਸੀਂ ਨਗਰ ਕੌਸ਼ਲ ਦੇ ਵਿੱਚ ਪਹੁੰਚਿਆ ਤੁਹਾਡਾ ਕੀ ਕਹਿਣਾ ਹੈਗਾ ਉਹ ਰ ਸਮਾਨ ਮਿਲਿਆ ਹੈਗਾ ਜਿਹੜਾ। ਦੇਖੋ ਸਾਡਾ ਤਾਂ ਸ਼ਹਿਰ ਤਾਂ ਪਹਿਲਾਂ ਟਰਾਲੀਆਂ ਦੇ ਕਰਕੇ ਬਦਨਾਮ ਹੋਇਆ। ਉਹ ਤੋਂ ਬਾਅਦ ਹਰ ਰੋਜ਼ ਕੁਛ ਨਾ ਕੁਛ ਨਿਕਲ ਰਿਹਾ ਹੈ। ਇਹ ਸਰਕਾਰੀ ਤੰਤਰ ਜਿਹੜਾ ਹੈਗਾ ਉਹਦੇ ਅਧੀਨ ਕਿਹੜੇ ਅਹੁਦੇਦਾਰਾਂ ਦੇ ਰਿਸ਼ਤੇਦਾਰ ਨੇ ਉਹਨਾਂ ਦੀਆਂ ਕਰਤੂਕਤਾ ਆਹ। ਪਹਿਲਾਂ ਦੋ ਟਰਾਲੀਆਂ ਨਿਕਲੀਆਂ ਨੇ। ਹੁਣ ਆਹ ਸਮਾਨ ਹੈ। ਹਾਡੀਆਂ ਟਰਾਲੀਆਂ ਦੇ ਵਿੱਚ ਚੱਪਲਾਂ ਤੋਂ ਲੈ ਕੇ ਪ੍ਰੈਸ਼ਰ ਕੁੱਕਰ, ਚਮਚੇ, ਥਾਲੀਆਂ, ਖੇਸੀ, ਰਜਾਈ, ਸਾਰਾ ਕੁਝ ਸਾਡੇ ਸਾਡੀ ਟਰਾਲੀ ਇੱਕ ਤਰ੍ਹਾਂ ਦਾ ਸਾਡਾ ਰੂਮ ਹੈ, ਕਮਰਾ। ਇਹ ਦਰਨੇ ਦੇ ਬਾਹਰ ਵੀ ਟਰਾਲੀ ਖੜੀ ਆ। ਇਹਦੇ ਵਿੱਚ ਸਾਰਾ ਸਮਾਨ ਹੁੰਦਾ। ਇਹ ਅਜੇ ਇਹ ਤਾਂ ਹੈ ਅਜੇ ਬਹੁਤ ਕੁਝ ਹੋਰ ਨਿਕਲੂਗਾ। ਅਸੀਂ ਪ੍ਰਸ਼ਾਸਨ ਨੂੰ ਇਹੀ ਕਹਨੇ ਆ, ਅਸੀਂ ਪ੍ਰਸ਼ਾਸਨ ਦੇ ਅਧੀਨ ਕੰਮ ਕਰਦੇ ਆ। ਅਸੀਂ ਪ੍ਰਸ਼ਾਸਨ ਨੂੰ ਕਹਨੇ ਆ ਕਿ ਇਹਨਾਂ ਦਾ ਨਿਕਾਲ ਪਾਈ ਜਾਵੇ। ਤੁਹਾਨੂੰ ਕੀ ਲੱਗਦਾ ਵੀ ਹੋਰ ਕੀ ਕੀ ਮਿਲ ਸਕਦਾ ਜੀ ਉਹਦੇ ਮਾਰਾਏ ਸਾਡੇ ਦਾ ਕੁੱਕਰ ਵੀ ਚੋਰੀ ਹੋਇਆ ਵੇ ਸਾਡੇ ਚੱਪਲਾ ਚੋਰੀ ਹੋਈਆਂ ਨੇ ਕੂਲਰ ਫਰਾਟੇ ਦਾਤੀ ਪੱਖੇ ਕੜਛੀ ਚਮਚੇ ਸਾਰਾ ਕੁਝ ਸਾਡਾ ਚੋਰੀ ਹੋਇਆ ਆ ਤਾਂ ਅਜੇ ਇਹ ਤਾਂ ਟਰਾਲੀਆਂ ਦੇ ਉੱਪਰਲੇ ਫਿੱਟ ਨੇ ਇਹ ਉਦੋਂ ਅਸੀਂ ਕਿਹਾ ਦੀਗਾ ਵੀ ਇਹ ਬਹੁਤ ਕੁਝ ਨਿਕਲੂਗਾ ਪਹਿਲਾਂ ਅਸੀਂ ਪਹਿਲਾਂ ਅਸੀਂ ਉੱਥੇ ਟਾਇਰ ਲੱਭ ਕੇ ਦਿੱਤੇ ਉਸ ਤੋਂ ਬਾਅਦ ਅਸੀਂ ਅਗੌਲ ਪਿੰਡ ਇੱਕ ਟਰਾਲੀ ਦਿੱਤੀ ਤਾਂ ਹੁਣ ਆ ਟੋਏ ਪਟ ਕੇ ਇੱਥੇ ਹੁਣ ਇਹ ਪ੍ਰਸ਼ਾਸਨ ਨੂੰ ਕਾਰਵਾਈ ਈਓ ਸਾਹਿਬ ਦੀ ਕੋਠੀ ਸਰਕਾਰੀ ਕੋਠੀ ਈਓ ਸਾਹਿਬ ਦੀ ਤਾਂ ਪ੍ਰਸ਼ਾਸਨ ਈਓ ਸਾਹਿਬ ਤੇ ਵੀ ਕਾਰਵਾਈ ਕਰੇ ਇਹ ਅਫਸਰਾਂ ਦੀ ਹਜ਼ੂਰੀ ਦੇ ਵਿੱਚ ਅਫਸਰਾਂ ਦੇ ਅਧੀਨ ਆ ਚੀਜ਼ਾਂ ਸਾਡੇ ਨਾਲ ਤੱਕਾ ਹੋਇਆ ਅਸੀਂ 48 ਦੀ ਲੜਾਈ ਲੜਦੇ ਆ ਅਸੀਂ ਸਰਕਾਰਾਂ ਦੇ ਨਾਲ 48 ਦੀ ਲੜਾਈ ਲੜਦੇ ਆ ਕਿ ਇੱਥੋਂ ਦੇ ਅਧਿਕਾਰੀਆਂ ਦੇ ਰਿਸ਼ਤੇਦਾਰ ਆ ਕੰਮ ਕਰਦੇ ਨੇ ਇਹ ਮਨੀਸ਼ ਚਾਵਲਾ ਮਨੀਸ਼ ਚਾਵਲਾ ਪਹਿਲਾਂ ਵੀ ਇਹਦਾ ਤਿੰਨ ਵਾਰ ਪਰਚੇ ਜਨੋਂ ਆ ਗਿਆ ਅੱਗੇ ਆ ਨਮੀ ਕਰਤੂ ਤੇ ਇਹ ਫੇਰ ਨਿਕਲ ਗਈ ਤੁਹਾਨੂੰ ਕੀ ਲੱਗਦਾ ਜੀ ਇਹ ਸਾਬਤ ਕਹਿੰਦੇ ਨਹੀਂ ਮੈਂ ਤਾਂ ਇਸ ਕੋਠੀ ਦੇ ਵਿੱਚ ਇੱਕ ਦਿਨ ਵੀ ਨਹੀਂ ਆ ਕੇ ਬੈਠਾ ਜੀ ਆਫਟਰ ਆਲ ਹੈ ਤਾਂ ਇਹ ਉਹ ਸਾਹਿਬ ਦੀ ਆ ਕੋਠੀ ਅਲਾਟਮੈਂਟ ਤਾਂ ਇਹ ਉਹ ਸਾਹਿਬ ਦੀ ਆ ਤੁਹਾਡੇ ਘਰੇ ਨਾਲ ਕੋਈ ਫੜ ਗਿਆ ਐਡਾ ਕੰਮਜਾਮ ਜੇਸੀਪੀ ਚੱਲ ਰਹੀ ਆ ਇਹ ਪਹਿਲਾਂ ਵੀ ਟੋਆਪ ਜੇਸੀਪੀ ਨਾਲੇ ਪੱਟਿਆ ਹੋਣਾ ਤਾਂ ਇਹ ਈਓ ਸਾਹਿਬ ਤੇ ਕਿਉਂ ਨਹੀਂ ਕਾਰਵਾਈ ਹੋਊਗੀ ਇਹ ਜਿਹੜਾ ਸਮਾਨ ਮਿਲ ਰਿਹਾ ਵੇ ਜ਼ਿੰਮੇਵਾਰ ਕੌਣ ਹੈ ਜੀ ਇਹਦਾ ਪੁਲਿਸ ਆਪਣੀ ਤਬਦੀਸ਼ ਕਰੇ ਜੀ ਇਹਦੇ ਤੇ ਅਸੀਂ ਕੀ ਕਹਨੇ ਆ ਸਾਡਾ ਸਮਾਨ ਆ ਨਿਕਲਿਆ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰੂਗੀ ਅਸੀਂ ਪੁਲਿਸ ਦੇ ਨਾਲ ਕਾਨੂੰਨ ਦੇ ਨਾਲ ਅਸੀਂ ਖੜੇ ਆ ਲੇਕਿਨ ਆ ਜਿਹੜਾ ਅੱਖਾਂ ਦੇ ਸਾਹਮਣੇ ਦਿਖ ਰਿਹਾ ਉਹਨੂੰ ਤਾਂ ਅਸੀਂ ਨਕਾਰ ਨਹੀਂ ਸਕਦੇ ਨਾ ਤੁਹਾਡੇ ਕੈਮਰੇ ਨਕਾਰ ਸਕਦੇ ਨੇ ਸਾਡੇ ਨਾਲ ਸ਼ੁਰੂ ਦਾ ੱੱਕਾ ਹੁੰਦਾ ਆਇਆ ੱੱਕਾ ਇੱਥੋਂ ਤੱਕ ਹੋ ਗਿਆ ਸਾਡਾ ਸਮਾਨ ਚੋਰੀ ਹੋਣ ਲੱਗ ਗਿਆ ਅਸੀਂ ਥਾੜੀ ਦੀ ਲੜਾਈ ਲੜਦੇ ਆ ਲੜਦੇ ਰਹਾਂਗੇ ਜਦ ਤੱਕ ਜਿਉਂਦੀ ਜ਼ਮੀਰ ਆ ਜਾਗਦੇ ਰਹਾਂਗੇ ਲੇਕਿਨ ਆ ਜਿਹੜਾ ਅਫਸਰ ਚਾਹੀ ਅਫਸਰ شاہੀ ਅਫਸਰਾਂ ਦੀ ਕੋਠੀਆਂ ਦੇ ਵਿੱਚੋਂ ਸਮਾਨ ਨਿਕਲਦਾ ਹੋਵੇ ਔਰ ਅਫਸਰ ਕਾ ਇਹ ਮੈਨੂੰ ਪਤਾ ਨਹੀਂ ਹੈਗਾ ਇਹ ਤਾਂ ਪੱਟੀ ਨਲਕੀ ਦਾ ਮੈਂ ਕਹਿ ਨਹੀਂ ਸਕਦਾ ਅਸੀਂ ਇੱਕਜੁੱਟ ਸੰਯੁਕਤ ਕਿਸਾਨ ਮੋਰਚੇ ਦੇ ਝੰਡੇ ਹੇਡਾਂ ਅਸੀਂ ਇਹ ਜੇ ਹੋਰ ਸ਼ਹਿਰ ਨੂੰ ਪੜਦੇ ਪਾਸ ਕਰਕੇ ਦਮਾਂਗੇ ਸਾਡੀਆਂ 26 ਟਰਾਲੀਆਂ ਗੁੰਮਣੇ 26 26 ਟਰਾਲੀਆਂ ਦੇ ਵਿੱਚ ਸਾਰਾ ਸਮਾਨ ਇਹ ਹੌਲੀ-ਹੌਲੀ ਇਹ ਪੁਲਿਸ ਦੀ ਤਬਦੀਸ਼ ਹੈ ਤਬਦੀਸ਼ ਦੇ ਵਿੱਚ ਆਪਣੇ ਆਪ ਪਤਾ ਲੱਗੂਗਾ ਕਿ ਕਿੱਥੋਂ ਕੀ ਨਿਕਲਦਾ ਸਾਨੂੰ ਸਾਡੇ ਪੁਲਿਸ ਪ੍ਰਸ਼ਾਸਨ ਤੇ ਸਾਨੂੰ ਪੂਰਾ ਭਰੋਸਾ 90 ਦੇ ਵਿੱਚ ਕਿੰਨੀਆਂ ਕਿ ਟਰਾਲੀਆਂ ਤੁਹਾਡੇ ਹਿਸਾਬ ਨਾਲ ਆਈਆਂ ਵੀਆਂ ਨੇ ਜੀ ਸਟੈਪ ਵਾਈਜ਼ ਸਟੈਪ ਤੁਹਾਨੂੰ ਪਤਾ ਲੱਗਦਾ ਰਹੂਗਾ ਤੁਸੀਂ ਜਿਹੜਾ ਕੈਮਰੇ ਵਾਲੇ ਭਾਈਚਾਰ ਸਾਡੇ ਨਾਲ ਹੌਲੀ-ਹੌਲੀ ਕੋਈ ਗਲੀ ਪੌੜੀ ਚੜਾਂਗੇ ਹੌਲੀ-ਹੌਲੀ ਤੁਹਾਨੂੰ ਸਾਰਾ ਕੁਝ ਪਤਾ ਲੱਗੂਗਾ ਮੈਂ ਫੜ ਲਵਾਂ ਹਾਂਜੀ ਸਰ ਕੀ ਨਾਮ ਹੈ ਜੀ ਆਪਣਾ ਮੇਰਾ ਨਾਮ ਕਰਨਆ ਸਿੰਘ ਲੰਗ ਅੱਜ ਜਿਹੜਾ ਨਗਰ ਕੋਸ਼ਲ ਦੇ ਵਿੱਚ ਸਮਾਨ ਮਿਲ ਰਿਹਾ ਥੋੜਾ ਚੋਰੀ ਹੋਇਆ ਵਾ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ ਯਾਰ ਬੜੀ ਸ਼ਰਮ ਦੀ ਗੰਦ ਆਇਆ ਬਹੁਤ ਸ਼ਰਮ ਦੀ ਗੱਲ ਹੈ ਜਿੰਨੀ ਕਹਿਤੀ ਇਹ ਇਹ ਸਾਡੀ ਲੜਾਈ ਸੈਂਟਰ ਸਰਕਾਰ ਨਾਲ ਸੀ ਸਾਡੀ ਇਹ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਅਸੀਂ ਮਨਾਉਣ ਵਾਸਤੇ ਦਿੱਲੀ ਦੀਆਂ ਬਰੋਹਾਵਾਂ ਵੱਲੋਂ ਮੋਰਚਾ ਸ਼ੁਰੂ ਕਰਿਆ ਸੀ ਪੰਜਾਬ ਸਰਕਾਰ ਨੇ ਸੈਂਟਰ ਦੀ ਲੜਾਈ ਆਪਣੇ ਗੱਲ ਕਿਉਂ ਪਾ ਲਈ ਜਿਹੜੀ ਨੂੰ ਐਸੀ ਬਦਲਾਅ ਲਿਆਉਣ ਦੇ ਮਾਰੇ ਸਾਰੇ ਲੋਕਾਂ ਨੇ ਵੀ ਸਾਡੇ ਸਾਰੀਆਂ ਪਾਰਟੀਆਂ ਦੇਖ ਲਈ ਬਦਲਾ ਦੇ ਉਹ ਸਾਡੇ ਆਪਣੀ ਸਾਡੀ ਹੈ ਜੀ ਕੀ ਲੱਗਦਾ ਜਿਵੇਂ ਟਰਾਲੀ ਵੀ ਮਿਲੀ ਇੱਕ ਪਿੰਡੋਂ ਆਪਣੇ ਸਹੋਲੀ ਲਵੋ ਇਹ ਟਰਾਲੀ ਮਿਲੀ ਸੀਗੀ ਉਦੋਂ ਨਹੀਂ ਕੋਈ ਸੰਘਰਸ਼ ਸੀ ਤੁਸੀਂ ਪੜਾ ਪੜਾ ਦੇਖੀ ਹੈ ਕਿੰਨੀਆਂ ਕਿੰਨੀਆਂ ਕਿੰਨਾ ਕਿ ਸਾਡਾ ਸਮਾਨ ਮਿਲਦਾ ਕਿੰਨੀਆਂ ਕਿ ਲੱਗਦੀਆਂ ਸਰ ਨਾਬੇ ਦੇ ਵਿੱਚ ਟਰਾਲੀਆਂ ਆਈਆਂ ਹੋਈਆਂ ਨਾਬੇ ਦੇ ਵਿੱਚੋਂ ਜਿਹੜੀਆਂ ਆਈਆਂ ਨੇ ਟਰਾਲੀਆਂ ਪਹਿਲਾਂ ਵੀ ਲੋ ਘਰਾਣੀਆਂ ਵੀ ਜਿਹੜਾ ਸਮਾਨ ਸਾਡਾ ਚੋਰੀ ਹੋਇਆ ਹੁਣ ਨਗਰ ਕੌਸ਼ਲ ਦੇ ਦਫ਼ਤਰ ਦੇ ਵਿੱਚੋਂ ਜਿਹੜੇ ਪੱਟਵਟਈਆ ਹੋ ਰਿਹਾ ਜੀ ਇਹ ਉਹਦੀ ਕੋਠੀ ਵੇ ਜਿਹੜਾ ਇਹ ਚਾਰ ਦਿਵਾਰੀ ਦੇ ਅੰਦਰ ਜੀਣਾ ਵੀ ਅਫਸਰ ਸ਼ਾਹੀ ਬੈਠੀ ਹੈ ਉਹ ਸਾਰੀ ਜ਼ਿੰਮੇਵਾਰ ਹੈ ਇੱਥੇ ਵੀ ਜਿਹੜੀ ਨਗਰ ਕੌਂਸਲ ਦਾ ਪ੍ਰਧਾਨ ਐਮਪੀ ਹੈ ਉਹ ਜ਼ਿੰਮੇਵਾਰ ਹੈ ਐਸੀ ਪ੍ਰਸ਼ਾਸਨ ਤੇ ਆਸ ਰੱਖਦੇ ਆ ਕਿ ਸਾਨੂੰ ਕੋਈ ਨਸਾਫੀ ਨਹੀਂ ਹੋਊਗਾ ਵੀ ਜੇ ਸਾਦੂ ਇਸ ਤਰੀ ਰੋਲ ਲੈ ਸਰਕਾਰ ਦੀ ਨੀਤ ਤੇ ਨੀਤੀ 'ਚ ਫਰਕ ਹੈ ਰਾਜਿਕ ਕੈਣੀ ਤੇ ਕਰਨੀ 'ਚ ਫਰਕ ਹੈ ਨਹੀਂ ਨਹੀਂ ਲੜਾਈ ਸਾਡੀ ਸੈਂਟਰ ਸਰਦਾਰ ਕਹਿ ਲੀ ਗਾਲ ਇਹਨਾਂ ਨੇ ਪਾਲੀ ਸਾਡਾ ਮੋਰਚੇ ਉੱਥੇ ਲੁੱਟੇ ਸਾਡੇ ਆਗੂ ਫੜੇ ਜੇਲਾਂ ਚ ਭੇਜੇ ਸਾਡਾ ਅਫਰੀਕੀਆ ਟ੍ਰੈਕਟ ਸਮਾਨ ਚਾਕੇ ਠਾਣਿਆਂ ਦੇ ਵਿੱਚ ਲਿਆਂਦਾ ਜੇ ਇਹਨਾਂ ਨੇ ਲੈ ਵੀ ਆਏ ਸੀ ਜੇ ਇਹ ਸਮਾਨ ਲੈ ਆਏ ਸੀ ਜੇ ਅੱਡੇ ਹਮਦਰਦ ਹੋ ਗਏ ਵੀਡੀਓ ਪਾਉਂਦੇ ਵੀ ਅਸੀਂ ਸਮਾਨ ਸਿੰਘੂ ਮੋਰਚੇ ਤੇ ਲੈ ਕੇ ਆਏ ਆ ਆਪਣੇ ਨੂੰ ਆ ਤਸੱਲੀ ਦੇ ਕੇ ਆਪਣਾ ਸਮਾਨ ਲਿਆ ਜਿਹੜਾ ਤੁਸੀਂ ਲੈ ਗੋ ਪ੍ਰਾਵੋ ਜਾਂ ਸਾਨੂੰ ਭਿੰਨਕ ਪਈ ਇਹ ਲਾ ਥੋਡੇ ਸਾਹਮਣੇ ਆ ਵੀ ਪੰਜ ਕਿੱਪੜੇ ਪਰਚੇ ਹੋਏ ਆ ਆ ਪਿੰਕ ਪਈ ਆ ਜੀ ਵੀ ਸੀ ਚੱਲ ਰਹੀ ਆ ਸਾਡਾ ਸਮਾਂ ਸਾਡੇ ਟ੍ਰੇਲੀਆਂ ਦੇ ਵਿੱਚ ਕਿੱਤੇ ਤੇ ਉਹ ਧਰਤੀ ਦੇ ਵਿੱਚ ਦੱਬੇ ਜਾ ਰਹੇ ਨੇ ਸਾਨੂੰ ਤਾਂ ਇੱਥੇ ਤੱਕ ਮੈਨ ਦਾ ਵੀ ਸਾਡੇ ਏਸੀ ਸਾਡੇ ਸਕੂਟਰ ਵੀ ਇੱਥੇ ਦੱਬੇ ਗਏ ਨੇ